ਲੈ ਵੀ ਸੱਜਣੋ, ਅੱਜ ਨਾ ਤੁਹਾਨੂੰ ਫਿਰ ਦੋ ਤੋਹਫੇ ਪੀਸ ਲੱਗਿਆ ਦਿਖਾਉਣ। ਪਿੰਡ ਖੜਿਆ ਝਾੜੋਂ, ਤਹਿਸੀਲ ਚੀਮਾ ਮੰਡੀ ਤੇ ਜ਼ਿਲ੍ਹਾ ਸੰਗਰੂਰ। ਇੱਕ ਗਾਂ ਤਾਂ ਇਹ ਮੰਨ ਲਓ ਵੀ ਕ੍ਰੋਸ ਅੰਗ ਚ ਆ ਗਈ ਤੇ ਇੱਕ ਇਹ ਮੰਨ ਲਓ ਵੀ ਦੋ ਦੰਦ ਦਾ ਨਾ ਜਰਸੀ ਦਾ ਤੋਹਫਾ ਪੀਸ ਦਿਖਾ ਦਾਂਗੇ। ਜਿਹੜੇ ਸੱਜਣ ਕਹਿੰਦੇ ਆ ਨਾ ਵੀ ਅਸਲ ਜਰਸੀ ਲੈਣੀ ਆ ਪੰਜਾਬ ਵਾਲੀ, ਬਹੁਤ ਕਮਾਲ ਦੀ ਜਰਸੀ ਫੁੱਲ ਹਾਈਟ 'ਚ ਦਿਖਾ ਦਾਂਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਰਹੂਗਾ ਵੀਡੀਓ ਦੇ ਵਿੱਚ, ਉਹ ਕੰਮ ਨਹੀਂ ਹੋਊਗਾ ਵੀ ਰੇਟ ਫੋਨ ਤੇ ਹੋ ਜੂ, ਪਰ ਰੇਟ ਕੁਆਲਿਟੀ ਦੇ ਹਿਸਾਬ ਨਾਲ ਹੋਊਗਾ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾ ਗੱਗੀ ਫਿਰ, ਹੋਰ ਕਿਵੇਂ ਆ?
ਹੋਰ ਬਾਈ ਕੀ ਹਾਲ ਆ?
ਚੜ੍ਹਦੀ ਕਲਾ।
ਕਿਰਪਾ ਬਾਈ ਬਾਬੇ ਨਾਨਕ ਦੀ।
ਹਾਂ, ਆ ਆਹ ਸਰੂਪ ਬੜਾ ਘੈਂਟ ਲੱਗਦਾ ਤੇਰਾ ਯਾਰ ਹਨਾ।
ਬਹੁਤ ਠੀਕ ਹੈ ਜੀ।
ਆ ਕੋਨੇ ਮੋਨੇ ਨਾਲੋਂ ਆ ਆਹ ਸਰੂਪ ਦਾ ਫਰਕ ਆ ਨਾ, ਪ੍ਰਭਾਵ ਪੈਂਦਾ ਸੌ ਬੰਦੇ ਚੋਂ ਅੱਡੀ ਦਿੰਦਾ ਬੰਦਾ ਖੜਾ ਨਾ।
ਹਾਂਜੀ ਬਾਈ, ਨੰਬਰ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ।
ਬੋਲ ਨੰਬਰ ਤੇਰਾ। ਸਤਾਨਵੇਂ ਸੱਤ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ, ਤਹਿਸੀਲ ਸਨਾ, ਜ਼ਿਲ੍ਹਾ ਸੰਗਰੂਰ ਹੈ ਨਾ, ਸਬ ਤਹਿਸੀਲ ਚੀਮਾ ਮੰਡੀ ਪੈ ਨਾ।
ਹਾਂਜੀ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਹਾਂਜੀ ਵੀਰੇ, ਹਾਂਜੀ, ਚੀਮੇ ਬਣ ਗਈ ਹੁੰਦਾ।
ਤੇ ਸ਼ੁਰੂਆਤ ਜਰਸੀ ਤੋਂ ਕਰ ਲਈਏ।
ਹਾਂਜੀ ਵੀਰੇ,
ਆ ਜਾ ਗਰੀ, ਮਾਰ ਦੇ ਕੈਮਰਾ, ਐਨ ਦਿਖਾ ਦੇ ਟਕਾ ਕੇ ਜੇ।
ਪਹਿਲਾਂ ਤਾਂ ਆਪਾਂ ਇਹਦੀ ਉਮਰ ਦੱਸ ਦਿੰਦੇ ਹਾਂ GuRi, ਦੰਦ ਦਿਖਾ ਦਿੰਦੇ ਆ।
ਕਿੰਨੀ ਕੁ ਉਮਰ?
ਜਾ ਵੀਰੇ, ਜਮਾ ਓਰੀਜਨਲ, ਇੱਕ ਤਾਂ ਕਹਿ ਦੇਣੇ ਦੀ ਗੱਲ ਹੁੰਦੀ ਆ, ਜਮਾ ਓਰੀਜਨਲ ਦੋ ਦੰਦ ਆ ਵੀਰੇ, ਦੁੱਗ ਦੇ ਚੱਕ ਲੈ।
ਦੋ ਦੰਦ ਆ? ਕਰਾ ਦੇ ਕਰਾ ਦੇ, ਇਹ ਇੱਥੋਂ ਕਰਾ ਦੇ ਚੈੱਕ।
ਢਾਈ ਸਾਲ ਦੀ ਹੋ ਗਈ।
ਠੀਕ ਆ ਗੱਲ, ਤੋਰ ਖੋਲ ਕੇ।
ਹਾਂਜੀ ਵੀਰੇ, ਆ ਜਾ ਵਿਸਾਖੀ
ਤੇ ਬਾਕੀ ਲੇਵੇ ਦਾ ਤਾਂ ਉਹੀ ਕੰਮ ਆ ਵੀ ਭੂੰਗ ਵਾਲਾ ਸਿਸਟਮ, ਗਰਮ ਗਰਮ ਤਾਂ ਨਹੀਂ?
ਨਾ, ਜਮਾ ਠੰਡੀ ਵੀਰੇ, ਲੈ ਵਿਸਾਖੀ।
ਠੀਕ ਆ ਗੱਲ, ਸੁਭਾਅ ਦੀ ਠੰਡੀ ਤੇ ਜਾਨ ਇਹ ਕਹਿ ਸਕਦੇ ਆ ਯਾਰ, ਜਾਨ ਵੱਛੀ ਚ ਬਾਹਲੀ ਆ, ਜਦੋਂ ਤੋਰੋਂਗੇ ਕਰ ਦੂਗੀ ਉਦੋਂ ਜਾਨ ਦਾ ਇਜ਼ਹਾਰ। ਇੱਥੋਂ ਦਿਖਾ ਦੀ ਗਰੀ ਉਹ ਲੇਵਾ ਲੂਵਾ। ਲੈ ਸੱਜਣੋ, ਇੱਥੋਂ ਕਰ ਸਕਦੇ ਹੋ ਚੈੱਕ, ਦੰਦ ਤੁਹਾਨੂੰ ਚੈੱਕ ਕਰਾ ਤੇ ਪਿਓਰ ਦੋ ਦੰਦ। ਲੇਵੇ ਵਾਲਾ ਉਹੀ ਗੱਲ ਆ ਵੀ ਚਿੱਬ ਕੱਢਣ ਵਾਲਾ ਕੰਮ ਹੀ ਆ, ਪੰਡ ਚੱਕੀ ਫਿਰਦੀ ਆ, ਬਿਲਕੁਲ ਨਾਲ ਲੱਗਵਾਂ ਲੇਵਾ ਤੇ ਫਿਕਸ ਜਿਹਾ ਆ ਗਿਆ, ਉਹ ਚੀਜ਼ ਨਹੀਂ ਹੋਊਗੀ ਵੀ ਟੁੱਟ ਮਾ ਜਾਊ।
ਹਾਂ ਵੀ GuRi, ਸੁੱਖ ਰੱਖੇ ਪਰਮਾਤਮਾ ਵੀ ਪਹਿਲੇ ਸੂਈ ਵੱਛੀ ਪੱਚੀ ਕਿਲੋ ਦੇ ਦੂ।
ਤੋਰ ਦਿਆਂ ਇਹਨੂੰ, ਚਲਾ ਦੇ। ਪੱਚੀ ਕਿਲੋ ਜੇ ਯਾਰ ਇਹ ਨਹੀਂ ਨਾ ਦਿੱਤਾ ਤਾਂ ਦਊਗੀ ਵੀ ਕਿਹੜੀ ਹਨਾ।
ਹਾਂ ਹਾਂਜੀ ਵੀਰੇ,
ਇਹ ਇੱਥੇ ਜੇ ਰੋਕ ਲਈ, ਘੁਮਾ ਕੇ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ। ਆ ਜ਼ੋਰ ਜ਼ੂਰ ਵਾਲੇ ਨੇ ਤਲਿਆਰਾ ਇਹਦਾ ਮੈਂ ਕਢਾਤਾ, ਕਿਉਂਕਿ ਫੇਸ ਤੇ ਜਦੋਂ ਕੈਮਰਾ ਮਾਰਾਂਗੇ ਨਾ ਜੱਜਮੈਂਟ ਜੀ ਹੋ ਜਾਂਦੀ ਆ ਪਸ਼ੂ ਦੀ ਹਰੇਕ ਪੱਖ ਤੋਂ। ਰੋਕ ਲਾ ਰੋਕ ਲਾ, ਮੈਂ ਕਹਿੰਦਾ ਜ਼ੋਰ ਤੇਰੇ ਨਾਲੋਂ ਵੀ ਜ਼ਿਆਦੇ ਆ ਯਾਰ ਇਹ 'ਚ ਨਾ, ਆ ਖਿੱਚੀ ਫਿਰਦੀ ਆ।
ਨਵੀਂ ਵੱਛੀ ਆ ਨਾ ਫਿਰ GuRi, ਜ਼ੋਰ ਤਾਂ ਹੋਣਾ ਹੀ ਆ ਵੱਛੀ 'ਚ।
ਤੇ ਸੁਭਾਅ ਦੀ ਠੰਡੀ ਆ, ਗਰਮ ਗੁਰਮ ਤਾਂ ਨਹੀਂ?
ਬਿਲਕੁਲ ਠੰਡੀ, ਬਿਲਕੁਲ ਬਿਲਕੁਲ ਸ਼ਾਂਤ, ਬਿਲਕੁਲ ਠੰਡੀ।
ਲੈ ਕਰੀ ਇੱਥੋਂ ਕਰਾ ਦੇ ਚੈੱਕ ਓਏ। ਹਾਂ, ਪੂੰਛ ਚੱਕਦੇ, ਸੁਭਾਅ ਦੀ ਬਿਲਕੁਲ ਠੰਡੀ।
ਲੈ ਵੀਰੇ, ਐ ਬਹਿ ਜਾ ਜੇ ਥੱਲੇ, ਕੋਈ ਡਿੱਕਾ ਨਹੀਂ ਵੱਛੀ ਦੇ।
ਲੈ ਬਾਈ ਕਹਿੰਦਾ ਜੇ ਦੋਨਾਂ ਸਾਈਡਾਂ ਤੇ ਬਹਿ ਜਾ, ਉਹ ਚੀਜ਼ ਨਹੀਂ ਹੋਊਗੀ, ਗਰਮ ਲੱਤ ਛੱਡ ਵਾਲਾ ਕੰਮ ਨਹੀਂ ਹੋਊਗਾ।
ਲੈ
ਲੈ ਘੁਮਾ ਦੇ ਕੇਰਾਂ ਹੋਰ ਇਹਨੂੰ, ਇੱਧਰਲੇ ਬੰਨੇ ਲਿਆ ਲਿਆ ਲਿਆ, ਘੁਮਾ ਦੇ ਘੁਮਾ ਦੇ ਘੁਮਾ ਦੇ। ਤਸੱਲੀ ਕਰਾਉਣੀ ਆ ਅੱਜ ਹਰੇਕ ਪੱਖ ਤੋਂ। ਚੀਜ਼ਾਂ ਭਾਵੇਂ ਦੋਏ ਦਿਖਾ ਦਈਏ, ਪਰ ਅੱਗ ਲਾਊ ਯੰਤਰੀ ਦਿਖਾ ਦਾਂਗੇ ਦੋਨੇ।
ਹਾਂਜੀ ਹਾਂਜੀ ਵੀਰੇ, ਵੱਛੀ ਬਹੁਤ ਚੰਗੀ ਹੈ GuRi.
ਤੋੜ ਦੇ ਇਹਨੂੰ, ਲੈ ਚੱਲ ਲੰਬੀ ਜੀ ਕਰਾਂ। ਕਿੰਨੇ ਦਿਨ ਕੱਢੂ ਅੱਗੇ?
ਵੀਰੇ ਐ ਮੰਨ ਲਾ ਇਹਦੇ ਜਮਾ ਸਹੀ ਤਰੀਕ ਦੇ ਹਿਸਾਬ ਨਾਲ ਦਸ ਤਰੀਕ ਨੂੰ ਦਿਨ ਪੂਰੇ ਨੇ।
ਠੀਕ ਆ ਗੱਲ, ਅੱਜ ਮੇਰਾ ਖਿਆਲ ਆ ਦੋ ਤਿੰਨ ਦਿਨ ਪਏ ਆ ਜੇ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ,
ਆ ਉਹੀ ਗੱਲ ਆ ਵੀ ਪਹਿਲਵਾਨਾਂ ਨੂੰ ਫਿਰਦੀ ਆ ਫਸੀ ਥੱਲੇ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ
ਕੇਰਾਂ ਵਿਸਾਖੀ ਹੋਰ ਘੁਮਾ ਦੇ ਇਹਨੂੰ, ਘੁਮਾ ਦੇ ਘੁਮਾ ਦੇ। ਉਹ ਤੁਰਦੀ ਦਾ ਮਰਜ਼ੀ ਨਾਲ ਹੀ ਆ ਨਾ, ਮਰਜ਼ੀ ਦੀ ਮਾਲਕੀ ਆ।
ਹਾਂਜੀ ਹਾਂਜੀ ਵੀਰੇ। ਐਂ ਤਾਂ ਜੇ ਰੱਸਾ ਉੱਤੇ ਧਰ ਦੇ ਵਿਸਾਖੀ, ਮੈਂ ਆਪ ਤੁਰ ਪੂ, ਛੱਡ ਦੇ ਮੜੀ,
ਠੀਕ ਆ ਗੱਲ। ਇਹ ਇੱਧਰਲੇ ਬੰਨੇ ਧਰਦੀ ਰੱਸਾ ਉੱਤੇ, ਆਪਦੀ ਮਸਤੀ ਜਾਣਦੇ, ਕੋਈ ਗੱਲ ਨਹੀਂ, ਧਰਦੇ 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 ਇੱਥੇ ਇਹ ਆਪ ਆਪਦੀ ਮੌਜ ਚ ਜਾਣਦੇ।
ਧਰ ਦੇ ਵਿਸਾਖੀ ਮਾੜਾ, ਧਰ ਦੇ ਕੋਈ ਨਾ ਰੱਸਾ। ਹਾਂ ਮੜੀ ਤੁਰਨ ਦੇ, ਆਪਦੀ ਮੌਜ ਜਾਣ ਦੇ, ਮੜੀ ਤੁਰਨ ਦੇ। ਚੱਲ ਪੁੱਤ ਚੱਲ।
ਇਹ ਇੱਥੋਂ ਦਿਖਾ ਦੀ ਓਏ।
ਇੱਥੋਂ ਮਾਰਦੀ ਗੈਰੀ ਕੈਮਰਾ, ਅੱਡਰ ਰੱਖਦੀ ਅੱਗੇ ਪਿੱਛੇ ਦਾ। ਤੇ ਬਾਕੀ ਬਹੁਤ ਕਮਾਲ ਦੀ ਬੱਛੀ ਆ ਗਈ ਯਾਰ, ਲੈਗ ਸਕੋਰ ਦੀ ਵੀ ਮਜ਼ਬੂਤ ਆ ਗਈ। ਪੈਰ ਤਾਂ ਇਹ ਮੰਨ ਲਓ ਵੀ ਯਾਰ ਬਸ਼ੇਰੇ ਨਾਲ ਦੇ ਨੇ, ਨੋਕਰੇ ਨਾਲ ਦੇ, ਨਿੱਕਾ ਨਿੱਕਾ ਪੈਰ ਹੀ ਰੱਖੂਗੀ, ਉਹ ਚੀਜ਼ ਨਹੀਂ ਹੁੰਦੀ ਵੱਡੇ ਵੱਡੇ ਨੌ ਜੇ ਕਰ ਜੂ ਜਾਂ ਨਸਲ 'ਚ ਕੇ ਲਈ ਕਮੀਆਂ ਕਿਸੇ ਵੀ ਪੱਖ ਤੋਂ।
ਸਨੱਖ ਪੁਣਾ ਕੁਆਲਿਟੀ ਬੱਚੀ ਦੀ ਬਹੁਤ ਆ ਵੀਰੇ, ਆਰਡਰ ਬਹੁਤ ਸੋਹਣਾ ਬੱਚੀ ਦਾ।
ਹਾਂ, ਦੁੱਧ ਬਾਈ ਕਹਿੰਦਾ ਪੱਚੀ ਦੇ ਲਾਮਾ ਸਾਮੀ ਦੇ ਦੂ। ਤੇ ਬਾਕੀ ਉਹੀ ਗੱਲ ਆ ਵੀ ਮੈਂ ਕਹਿੰਦਾ ਹੁੰਦਾ ਜਿਹੜਾ ਸੱਜਣ ਗੱਗੀ ਖਰੀਦਦਾ ਉਹਦੀ ਜੱਜਮੈਂਟ ਮੈਂ ਕਹਿੰਦਾ ਵੀ ਆਪਣੇ ਨਾਲ ਵੀ ਜ਼ਿਆਦਾ ਹੁੰਦੀ ਆ ਹਨਾ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਹਾਂਜੀ। ਬਾਕੀ ਆਪਦਾ ਆਈਡੀਆ ਲਾ ਕੇ ਲੈ ਲਿਓ ਹਨਾ, ਆਪਾਂ ਕੁਆਲਿਟੀ ਦੱਸਤੀ ਵੀ ਕਿੱਦਾਂ ਦਾ ਡਿਜ਼ਾਈਨ ਲੱਗਿਆ, ਕਿੱਦਾਂ ਦਾ ਲੇਵਾ ਬੱਚੀ ਨੂੰ।
ਆ ਬੰਦੇ ਕਮਾ ਕੇ, ਕੋਈ ਗੱਲ ਨਹੀਂ। ਠੀਕ ਹੈ ਗੱਲ।
ਹਾਂਜੀ ਵੀਰੇ।
ਤੇ ਗੱਗੀ ਰੇਟ ਇਹਦਾ ਕੀ ਰਹੂਗਾ ਫਿਰ?
ਇਹਦਾ ਵੀਰੇ ਮੁੱਲ ਦਾ ਦੇਖ, ਜਿਵੇਂ ਮਾਰਕੀਟ ਦੇ ਹਿਸਾਬ ਨਾਲ ਤਾਂ ਮੁੱਲ ਇਹਦਾ ਡੇਢ ਲੱਖ ਆ ਵੀਰੇ, ਠੀਕ ਆ।
ਠੀਕ ਆ,
ਲੈਣ ਦੇਣ ਇਹਦਾ ਫਿਕਸ ਪ੍ਰਾਈਸ ਜਮਾ ਇੱਕ ਲੱਖ ਪੰਦਰਾਂ ਹਜ਼ਾਰ ਦੀ ਬੱਚੀ ਦੇ ਦਾਂਗੇ, ਇੱਕ ਪੰਦਰਾਂ ਦੀ ਬੱਚੀ ਦੇ ਦਾਂਗੇ ਵੀਰੇ।
ਇੱਕ ਪੰਦਰਾਂ ਦੀ ਜਮੀ ਫਿਕਸ। ਠੀਕ ਆ ਗੱਲ, ਵੀ ਇਹ ਮੰਗ ਨਹੀਂ ਹੈਗੀ ਕਹਿ ਲਈਏ।
ਹਾਂਜੀ ਵੀਰੇ। ਇਹ ਮੰਗ ਨਹੀਂ ਹੈਗੀ ਵੀਰੇ, ਲੈਣ ਦੇਣਾ ਮੁੱਲ ਡੇਢ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਮੁੱਲ ਦਾ ਕੋਈ ਫਾਇਦਾ ਨਹੀਂ ਹਨਾ।
ਠੀਕ ਆ ਗੱਲ। ਇੱਕ ਲੱਖ ਤੇ ਪੰਦਰਾਂ ਦਾ ਬਾਈ ਕਹਿੰਦਾ ਵੀ ਜੇਬ 'ਚ ਹੀ ਪਾਉਣਾ, ਛੋਟ ਇਹਦੀ ਮਰਜ਼ੀ ਰਹੂਗੀ ਵੀ ਦੋ ਸੌ ਕਰਦਾ ਜਾਂ ਪੰਜ ਸੌ ਕਰਦਾ, ਪਰ ਕੁਆਲਿਟੀ ਬੱਛੀ ਸਾਰੀ ਆ ਗਈ ਹਰੇਕ ਪੱਖ ਤੋਂ, ਬੱਚੇ ਵੀ ਚੰਗੇ ਪਾ ਦੂ ਤੇ ਟੌਪ ਦੀ ਨਸਲ ਤਿਆਰ ਕਰ ਦੂ, ਕਿਉਂਕਿ ਦੋ ਦੰਦ ਹੀ ਆ ਹਲੇ।
ਇੱਕ ਪੰਦਰਾਂ ਦੀ ਬੱਚੀ ਵੀਰੇ ਆਪਾਂ ਦੇਵਾਂਗੇ। ਹਾਂਜੀ ਵੀਰੇ। ਹਾਂਜੀ ਵੀਰੇ।
ਅਗਲੇ ਸੂਏ ਜਾ ਕੇ ਜਿਵੇਂ ਜਰਸੀਆਂ ਭਰਾ ਕਹਿੰਦੇ ਨੇ ਨਾ, ਐਦਾਂ ਦੀ ਬੱਛੀ ਜਾਂਦੀ ਆ ਪੈਂਤੀ ਛੱਤੀ ਕਿਲੋ ਦੇ।
ਹਾਂਜੀ ਵੀਰੇ।
ਤੇ ਕਮਾਲ ਦਾ ਤੋਹਫਾ ਪੀਸ ਦਿਖਾਤਾ। ਤੇ ਹੁਣ ਮਾਰ ਦੇਗਾ ਜੀ ਦੋ ਨੰਬਰ ਵਾਲੀ ਤੇ ਕੈਮਰਾ। ਇਹਨੂੰ ਤੁਸੀਂ ਬੈੜ ਨਾ ਮੰਨਿਓ, ਇਹਨੂੰ ਤੁਸੀਂ ਮੱਝ ਮੰਨ ਕੇ ਲੈ ਲਓ ਵੀ ਜਿਹੜੇ ਵੀ ਸੱਜਣ ਨੇ ਲੈਣੀ ਆ, ਕਿਉਂਕਿ ਜਿੱਦਾਂ ਦਾ ਮੌਸਮ ਆ ਸਾਰੇ ਮੌਸਮ ਝੱਲੂ, ਥਣ ਇਹਨੂੰ ਮੱਝਾਂ ਨਾਲ ਦਾ ਹੀ ਲੱਗਿਆ।
ਹਾਂਜੀ ਵੀਰੇ। ਹਾਂਜੀ ਵੀਰੇ।
ਇਹ ਮੰਨ ਲਓ ਵੀ ਜਿਹੜਾ ਭਰਾ ਕਹਿੰਦਾ ਵੀ ਮੱਝ ਹੀ ਲੈਣੀ ਆ ਯਾਰ, ਮੱਝ ਵਾਲਾ ਸਿਸਟਮ ਯਾਰ, ਰੁਪਈਏ ਮੱਝ ਨਾਲੋਂ ਅੱਧੀ ਖਾਊਗੀ ਹਨਾ।
ਹਾਂਜੀ ਹਾਂਜੀ ਵੀਰੇ।
ਤੋਰ ਬਾਈ ਖੋਲ ਕੇ ਇਹਨੂੰ ਵੀ, ਕੱਦ ਇਹਦਾ ਵੀ ਚੰਗਾ ਆ ਗਿਆ। ਤੇ ਸੂਆ ਗੱਗੀ?
ਸੂਆ ਵੀਰੇ ਦੂਜਾ।
ਸੂਆ ਦੂਜਾ, ਕਿੰਨੇ ਦਿਨ ਕੱਢੂ?
ਹਾਂਜੀ ਵੀਰੇ। ਬਈ ਹਫਤਾ ਮੰਨ ਕੇ ਲੈ ਲਿਓ।
ਇੱਕ ਹਫ਼ਤਾ।
ਹਾਂਜੀ, ਉਹ ਤਾਂ ਤਿਆਰੀ ਆ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ, ਮੁੱਠੀ ਵਾਲਾ ਥਣ, ਹੱਥੀ ਚੋਣ ਲੱਗਿਆ, ਬਹੁਤ ਸੋਹਣੀ ਚਵਾਈ ਦੀ।
ਠੀਕ ਆ ਗੱਲ ਆ। ਸੂਣ ਨੂੰ ਤਾਂ ਯਾਰ ਚਾਹੇ ਆਥਣ ਨੂੰ ਸੂਪੇ, ਤਿਆਰੀ ਫੁੱਲ ਆ ਥੱਲੋਂ, ਤਿਆਰੀ ਸੱਜਣੋਂ ਫੁੱਲ।
ਹਾਂ, ਤਿਆਰੀ ਫੁੱਲ ਆ ਵੀਰੇ।
ਕੀ ਰਿਪੋਰਟ ਆ ਦੁੱਧ ਦੀ ਇਹਦੀ?
ਇਹਦਾ ਵੀਰੇ ਬਾਈ ਕਿਲੋ ਦਿੱਤਾ ਹੈ।
ਠੀਕ ਆ ਗੱਲ।
ਹਾਂਜੀ।
ਤੇ ਬਾਕੀ ਯਾਰ ਝੋਲਾ ਬਹੁਤ ਆ ਥੱਲੇ ਹਨਾ।
ਹਾਂ, ਝੋਲਾ ਲੇਵਾ ਥਣ ਲੇਵੇ ਦੀ ਬਿਲਕੁਲ ਸਾਫ, ਠੰਡੀ ਬਹੁਤ ਆ, ਚਾਹੀਂ ਬਹਿ ਜਾ ਥੱਲੇ, ਦਿਖਾ ਦੇ ਸਕੇ ਮਾੜਾ ਬਹਿ ਕੇ ਥੱਲੇ, ਠੰਡੀ ਬਹੁਤ ਆ ਬੱਚੀ।
ਠੀਕ ਆ ਗੱਲ। ਇਹ ਇੱਥੇ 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 ਰੋਕ ਲਾ, ਮਾੜੀ ਚੈੱਕ ਕਰਾ ਦੀ। ਤੇ ਉਦਾਂ ਸੁਭਾਅ ਦੀ ਤਕਰੀਬਨ ਤਕਰੀਬਨ ਠੰਡੀ ਸੀਲ ਹੀ ਰਹੂਗੀ।
ਥਣ ਤੋਂ ਠੰਡੀ, ਉਹਦਾ ਆਪਣਾ ਕੈਮਰਾ ਕਰਕੇ ਡਰਦੀ ਹੈ, ਕੋਈ ਚੱਕਰ ਨਹੀਂ ਹੈਗਾ।
ਠੀਕ ਆ।
ਲੈ।
ਤੇ ਬਾਕੀ ਢਾਂਚਾ ਸੋਹਣਾ ਰੱਖਦੀ ਆ ਤੇ ਪਛਾਣ ਵਾਲੇ ਪੱਖ ਤੋਂ ਬਣੂਗੀ ਫੁੱਲ, ਉਹ ਚੀਜ਼ ਨਹੀਂ ਹੋਊਗੀ ਵੀ ਗਰਮ ਗਰਮ ਵਾਲਾ ਸੀਨ ਆ।
ਹਾਂਜੀ ਵੀਰੇ, ਲੈ ਲੈ ਐਂ ਬਹਿ ਜਾ ਜੇ ਥੱਲੇ। ਹਾਂ, ਗਰਮ ਵਾਲਾ ਸੀਨ ਹੈਗਾ ਆਹ, ਸਾਰੀ ਪੋਲੀ ਪਿਆ ਲੇਵਾ ਦੇਖੀ ਖੁੱਲਾ ਕਿੰਨਾ ਆਰਡਰ ਖੁੱਲਾ।
ਆਹ ਚੀਜ਼ ਭਰੂਗੀ ਬਹੁਤ, ਇੱਥੋਂ ਕਰਾ ਦੀ ਚੈੱਕ। ਤੇ ਮੱਝਾਂ ਵਾਲਾ ਕੰਮ ਹੀ ਕਰ ਦੂਗੀ, ਕ੍ਰੋਸ ਅੰਗ 'ਚ ਫੈਟ ਵੀ ਚੰਗੀ ਪਾ ਦੂ। ਤੇ ਜਿੱਦਾਂ ਦੇ ਕਹਿ ਲਈਏ ਆਪਾਂ ਮੌਸਮ ਨੇ, ਸਾਰੇ ਮੌਸਮ ਹੀ ਝੱਲੂ। ਅੱਗੇ ਚਾਹੇ ਲੋ 'ਚ ਬੰਨ ਦਿਓ, ਗਰਮੀ 'ਚ ਰੱਖ ਲਿਓ, ਬਰਸਾਤ 'ਚ ਰੱਖ ਲਿਓ, ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ।
ਹਾਂਜੀ ਵੀਰੇ।
ਲੈ ਚੱਲ ਬਾਈ ਕਮਾ ਕੇ ਇੱਧਰਲੇ ਬੰਨੇ। ਹਾਈਟ ਸੋਹਣੀ ਰੱਖਦੀ ਐ ਤੇ ਮੱਝਾਂ ਵਰਗਾ ਸਰੀਰ ਲੱਗਿਆ, ਉੱਤੋਂ ਚੜਾਈ ਵਾਲਾ ਥਣ ਵੀ ਮੱਝਾਂ ਵਰਗਾ, ਤੇ ਦੁੱਧ ਵੀ ਇਹਦਾ ਇਹ ਮੰਨ ਲਓ ਵੀ ਮੱਝਾਂ ਨੂੰ ਟੱਕਰ ਦੇਊਗਾ ਯਾਰ। ਵੀਹ ਕਿੱਲੋ ਵਾਲੀ ਮੱਝ ਤੁਸੀਂ ਆਪ ਹੀ ਆਈਡੀਆ ਲਾ ਲਿਓ ਵੀ ਅੱਜ ਕਿੰਨੇ ਲੱਖ ਰੁਪਏ ਦੀ ਆ।
ਹਾਂਜੀ ਹਾਂਜੀ ਵੀਰੇ।
ਇਹਦੇ ਅੱਗੇ ਕਿੰਨੇ ਪੈਸੇ ਅੱਜ?
ਇਹਦਾ ਵੀਰੇ GuRi ਮੁੱਲ ਦੇਖ ਜਿੰਨਾ ਮਰਜ਼ੀ ਕਰਾ ਲਾ ਹਨਾ, ਵੀ ਇਹ ਵੱਛੀ ਦਾ ਲੈਣ ਦੇਣ ਪਝੱਤਰ ਹਜ਼ਾਰ ਰੁਪਏ ਜਮਾ ਫਿਕਸ ਪ੍ਰਾਈਸ, ਮੁੱਲ ਪਚਾਸੀ ਕਰਾ ਲਾ, ਨੱਬੇ, ਜਿੰਨਾ ਮਰਜ਼ੀ ਕਰਾ ਲਾ।
ਹਾਂਜੀ, ਠੀਕ ਹੈ ਗੱਲ।
ਹਾਂਜੀ ਵੀਰੇ।
ਇਹਦਾ ਬਾਈ ਕਹਿੰਦਾ ਲੈਣ ਦੇਣ ਫਿਕਸ ਰੇਟ ਸਿਰਫ ਪਚੱਤਰ ਹਜ਼ਾਰ ਰਹੂਗਾ। ਇਹ ਮੁੱਲ ਨਹੀਂ ਹੈਗਾ, ਕਈ ਭਰਾ ਫੋਨ ਲਾ ਲੈਣ ਕਿਤੇ ਵੀ ਪਚੱਤਰ ਬਾਈ ਨੇ ਮੰਗਿਆ।
ਇਹ ਪਚੱਤਰ ਜੇਬ 'ਚ ਹੀ ਪਾਉਣਾ ਇਹਦਾ ਵੀ ਇਹਦੇ 'ਚੋਂ ਤਾਂ ਛੋਟ ਵਾਲਾ ਕੰਮ ਹੀ ਰਹੂਗਾ।
ਲੈਣ ਦੇਣਾ ਵੀਰੇ। ਹਾਂਜੀ ਵੀਰੇ,
ਤੇ ਆਹ ਵੱਛੀ ਦਾ ਬਾਈ ਕਹਿੰਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਪਾਉਣਾ ਜੇਬ 'ਚ।
ਹਾਂਜੀ ਹਾਂਜੀ ਵੀਰੇ।
ਲੈ ਇੱਥੋਂ ਦਿਖਾ ਦੇ ਗਰੀ ਓਏ, ਮੂਰਤ ਵਰਗੀ ਵੱਛੀ ਪਈ ਆ ਜਮਾ।
ਹਾਈਟ ਵੀ ਦੇਖ ਲਓ ਵੀਰੇ, ਜਰਸੀ ਐ ਕਹਿੰਦਾ ਛੋਟੀ ਆ ਹਨਾ, ਯਾਨੀ ਕਿ ਮੇਰਾ ਪੰਜ ਸੱਤ ਕਰਦਾ ਹੁਣ, ਪੰਜ ਤੋਂ ਕਰੀਬ ਨਹੀਂ ਹੋਊਗੀ।
ਠੀਕ ਆ, ਫੁੱਲ ਹਾਈਟ ਚਾਹੀਦਾ, ਐਚ ਐਫ ਨਾਲ ਦੀ ਹਾਈਟ ਰੱਖਦੀ ਆ।
ਹਾਂਜੀ ਹਾਂਜੀ ਵੀਰੇ, ਹਾਂਜੀ।
ਆ ਹਾਈਟ ਆ ਗਈ ਫੁੱਲ। ਤੇ ਨੰਬਰ ਬੋਲ ਦਿਓ ਜੀ।
ਨੰਬਰ ਵੀਰ ਜੀ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ।
ਸਤਾਨਵੇਂ ਸੱਤ ਇਕਾਨਵੇਂ ਤਿਰਾਨਵੇਂ ਦੋ ਸੌ ਪਚਾਨਵੇਂ ਬਾਈ ਦਾ ਨੰਬਰ ਆ।
ਸੀ ਲੈਣੀ ਹੈ ਲੈ।
ਦੋ ਤੋਹਫੇ ਪੀਸ ਦਿਖਾਤੇ, ਇੱਕ ਜਰਸੀ ਤੇ ਇੱਕ ਕ੍ਰੋਸ ਅੰਗ 'ਚ। ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।